ਇੱਕ ਵਾਰ ਨਾ ਭਾਈ ਰੇਲ ਗੱਡੀ ਵਿੱਚ 20 ਮੁੰਡੇ ਚੜ੍ਹਦੇ ਆ। ਰੇਲ ਗੱਡੀ ਦੇ ਇੱਕ ਡੱਬੇ ਵਿੱਚ 20 ਮੁੰਡੇ ਚੜ੍ਹਦੇ ਤੇ ਓਸੇ ਡੱਬੇ ਵਿੱਚ ਇੱਕ ਬਾਪੂ ਬੈਠਾ ਹੁੰਦਾ ਬਜ਼ੁਰਗ। ਤੇ ਉਹ ਸਫ਼ਰ ਕਰਦੇ ਹੁੰਦੇ ਆ ਬਾਪੂ ਨਾਲ, ਤੇ ਨਾ ਸਫ਼ਰ ਲੰਮਾ ਹੁੰਦਾ ਤੇ ਉਹ ਮੁੰਡੇ ਸੋਚਦੇ ਆ ਵੀ ਬੋਰ ਹੋਈ ਜਾਂਦੇ ਆ, ਵੀ ਕੋਈ ਇਲਤਬਾਜ਼ੀ, ਕੋਈ ਮਸਤੀ ਮੁਸਤੀ ਕਰਦੇ ਆ ਆਪਾਂ। ਤੇ ਉਹ ਸੋਚਦੇ ਆ ਕਿ ਆਪਾਂ ਨਾ, ਕਹਿੰਦੇ, ਰੇਲ ਗੱਡੀ ਦੀ ਚੈਨ ਖਿੱਚ ਦਿੰਦੇ ਆ, ਕਹਿੰਦਾ, ਰੇਲ ਗੱਡੀ ਰੁਕ ਜੂਗੀ ਕਹਿੰਦਾ। ਤੇ ਉਹਦੇ ਥੱਲੇ ਲਿਖਿਆ ਸੀ, ਚੈਨ ਥੱਲੇ ਲਿਖਿਆ ਸੀ ਵੀ ਇਹਦਾ ਇੰਨਾ ਜੁਰਮਾਨਾ ਲੱਗਣਾ ਗਾ ਤੇ ਸਜ਼ਾ ਵੀ ਹੋ ਸਕਦੀ ਆ, ਤੇ ਜੇ ਜ਼ਿਆਦਾ ਗੱਲ ਵਧੀ ਤਾਂ ਦੋਨੇ ਚੀਜ਼ਾਂ ਵੀ ਹੋ ਸਕਦੀਆਂ। ਉਹ ਕਹਿੰਦੇ ਆ ਵੀ ਇਹ ਚੱਲ ਕੋਈ ਨਾ, ਕਹਿੰਦੇ, ਜੇ ਜੁਰਮਾਨਾ ਲੱਗੂਗਾ ਤਾਂ, ਕਹਿੰਦਾ, ਆਪਾਂ ਪੈਸੇ ਇਕੱਠੇ ਕਰ ਲੈਂਦੇ ਆ ਸਾਰੇ ਰਲ ਕੇ ਤੇ ਆਪਾਂ ਭਰ ਦਾਂਗੇ, ਕਹਿੰਦਾ, ਰੋਕਾਂਗੇ ਪਰ ਗੱਡੀ ਜ਼ਰੂਰ। ਤੇ ਉਹ ਸਾਰੇ ਰਲ ਮਿਲ ਕੇ ਕੋਈ 20 ਪਾਉਂਦਾ ਨੋਟ, ਕੋਈ ਕਿੰਨੇ ਦਾ, 50 ਦਾ, ਕੋਈ 100 ਦਾ, ਐਂ ਕਰਕੇ 2000 ਰੁਪਇਆ ਇਕੱਠਾ ਕਰ ਲੈਂਦੇ ਆ। ਤੇ ਬਾਪੂ ਕੋਲ ਬੈਠਾ ਸੀ, ਉਹ ਵੇਖੀ ਜਾਂਦਾ ਸੀ ਸਾਰਾ ਕੁਛ ਵੀ ਇਹ ਕੀ ਕੁਛ ਕਰਦੇ ਆ। ਤੇ ਉਹ ਕਰ ਕਰਾ ਕੇ 2000 ਇਕੱਠਾ ਕਰ ਲੈਂਦੇ ਆ ਤੇ 2000 ਇਕੱਠਾ ਕਰਕੇ ਜਿਹੜੇ ਮੁੰਡਿਆਂ ਵਿੱਚ ਲੀਡਰ ਮੁੰਡਾ ਹੁੰਦਾ, ਉਹਨੂੰ ਫੜਾ ਦਿੰਦੇ ਆ। ਤੇ ਉਹ ਗੱਡੀ ਦੀ ਚੈਨ ਖਿੱਚਣ ਤੋਂ ਪਹਿਲਾਂ ਉਹ ਕਹਿੰਦੇ ਆ ਵੀ ਆਪਾਂ ਨਾ ਗੱਡੀ ਦੀ ਚੈਨ ਤਾਂ ਖਿੱਚ ਲਾਂਗੇ, ਪਰ ਆਪਾਂ ਕਵਾਂਗੇ ਵੀ ਇਹ ਬਾਪੂ ਨੇ ਖਿੱਚੀ ਆ ਤੇ ਵੀ ਬਾਪੂ ਦੇ ਨਾਂ ਲਾ ਦਾਂਗੇ ਤੇ ਬਾਪੂ ਆਪੇ ਆਪਦਾ ਨਜਿੱਠੂਗਾ, ਵੀ ਆਪਾਂ ਮਸਤੀ ਕਰਨੀ ਆ, ਮਸਤੀ ਕਰਾਂਗੇ। ਤੇ ਉਹ ਬਾਈ ਰਲ ਮਿਲ ਕੇ ਚੈਨ ਖਿੱਚ ਦਿੰਦੇ ਆ ਗੱਡੀ ਦੀ ਤੇ ਗੱਡੀ ਜਾਂਦੀ ਆ ਰੋਕ। ਤੇ ਬਾਈ ਉੱਧਰੋਂ ਆ ਜਾਂਦੇ ਪੁਲਿਸ ਵਾਲੇ। ਤੇ ਪੁਲਿਸ ਵਾਲੇ ਆ ਕੇ ਕਹਿੰਦੇ, "ਹਾਂ ਬਾਈ, ਕਿਹਨੇ ਚੈਨ ਖਿੱਚੀ ਆ?" ਤੇ ਉਹ 20 ਮੁੰਡੇ ਹੁਣ ਕਹਿਣਗੇ ਵੀ ਬਾਪੂ ਨੇ ਖਿੱਚੀ ਆ ਤੇ ਬਾਪੂ ਦੇ ਨਾਂ ਹੀ ਆਉਣਾ, ਵੀ 20 ਜਣੇ ਇੱਕ ਪਾਸੇ ਹੀ ਬੋਲਣ ਤੇ ਇਕੱਲਾ ਬਜ਼ੁਰਗ। ਤੇ ਉਹ ਫਿਰ ਬਾਪੂ ਤੋਂ ਪੁੱਛਦੇ ਆ, "ਬਾਈ ਬਾਪੂ, ਤੁਸੀਂ ਚੈਨ ਖਿੱਚੀ ਆ?" ਤੇ ਉਹ ਬਾਪੂ ਕਹਿੰਦਾ, "ਹਾਂ ਬਾਈ, ਮੈਂ ਹੀ ਖਿੱਚੀ ਆ।" ਕਹਿੰਦਾ, "ਕਿਉਂ ਖਿੱਚੀ ਆ?" ਕਹਿੰਦਾ, "ਬਾਈ, ਇਹਨਾਂ ਮੁੰਡਿਆਂ ਨੇ," ਕਹਿੰਦਾ, "ਮੇਰਾ 2000 ਰੁਪਈਆ ਕੱਢ ਲਿਆ," ਕਹਿੰਦਾ, "ਚੋਰੀ ਕਰ ਲਿਆ।" ਤੇ ਉਹ ਫਿਰ ਵੀ ਪੁਲਿਸ ਵਾਲੇ ਉਹਨਾਂ ਨੂੰ ਪੁੱਛਦੇ ਆ ਵੀ ਤੁਸੀਂ 2000 ਕੱਢਿਆ? ਕਹਿੰਦਾ, "ਨਹੀਂ ਕੱਢਿਆ।" ਤੇ ਫਿਰ ਉਹ ਬਾਪੂ ਕਹਿੰਦਾ ਵੀ, ਬਾਪੂ ਕਹਿੰਦਾ ਨਾ ਇੰਨੇ ਦੇ ਨੋਟ 500 ਦਾ, ਜਿਵੇਂ ਜਿਵੇਂ 500 ਦਾ, 10ਾਂ ਦਾ, 20ਾਂ ਦਾ, ਉਹ ਸਾਰੇ ਨੋਟ ਦੱਸਦਾ ਵੀ ਮੇਰੇ ਇੰਨੇ ਇੰਨੇ ਦੇ ਨੋਟ ਨਾ ਵੀ ਉਹ ਮੁੰਡਾ ਜਿਹੜਾ ਇਹਨਾਂ ਦਾ ਲੀਡਰ ਆ, ਉਹਦੀ ਜੇਬ 'ਚ ਆ, ਕਹਿੰਦੇ ਕੱਢ ਕੇ ਵੇਖ ਲਓ ਭਾਵੇਂ। ਤੇ ਪੁਲਿਸ ਵਾਲਿਆਂ ਦਾ ਤੁਹਾਨੂੰ ਪਤਾ ਹੀ ਹੈ ਕਿੰਨਾ ਮਿੱਠਾ ਬੋਲਦੇ ਆ। ਉਹਨਾਂ ਨੇ ਇੱਕ ਲਲਕਾਰਾ ਮਾਰਿਆ, ਨਾਲ ਦੇ ਨਾਲ ਉਹਨਾਂ ਮੁੰਡਿਆਂ ਦੇ ਲੀਡਰ ਨੇ ਕੱਢ ਕੇ ਤੇ 2000 ਰੁਪਈਆ ਉਹਦੇ ਬਾਬੇ ਦੀ ਤਲੀ ਤੇ ਧਰਤਾ, ਬਾਪੂ ਦੀ ਤਲੀ ਤੇ ਧਰਤਾ। ਤੇ ਉਹ ਬਾਪੂ ਵਿਚਾਰਾ ਸੱਚ ਬੋਲਿਆ ਤੇ ਉਹਦਾ ਨਾਲੇ ਤਾਂ ਉਹਨੂੰ 2000 ਰੁਪਈਆ ਬਣ ਗਿਆ ਤੇ ਨਾਲ ਮੁੰਡਿਆਂ ਦੇ ਹੱਥਕੜੀਆਂ ਪੈ ਗਈਆਂ। ਜਦ ਮੁੰਡੇ ਟ੍ਰੇਨ ਚੋਂ ਨਿਕਲਣ ਲੱਗੇ, ਗੱਡੀ ਚੋਂ ਨਿਕਲਣ ਲੱਗੇ, ਤੇ ਬਾਪੂ ਕਹਿੰਦੇ ਡੇਲੇ ਕੱਢਣ ਵੀ ਕੋਈ ਨਾ, ਅਸੀਂ ਬਾਹਰ ਆਉਣੇ ਆ, ਕਹਿੰਦਾ, ਤੇਰਾ ਪਿੰਡ ਤਾਂ ਕਦੇ ਕਰ ਲਾਂਗੇ ਪਤਾ। ਤੇ ਬਾਪੂ ਕਹਿੰਦਾ, ਦਾੜ੍ਹੀ, ਕਹਿੰਦਾ, ਧੁੱਪ 'ਚ ਨਹੀਂ ਚਿੱਟੀ ਹੋਈ, ਕਹਿੰਦਾ, ਸਾਰੇ ਟਾਈਮ, ਕਹਿੰਦਾ, ਟੱਪੇ ਆ, ਕਹਿੰਦਾ, ਮੇਰੇ ਤੋਂ। ਤੇ ਐਵੇਂ ਹੁੰਦੀ ਆ ਗੇਮ, ਕਈ ਵਾਰੀ ਉਲਟੀ ਵੀ ਪੈ ਜਾਂਦੀ ਹੁੰਦੀ ਆ।